ਹਾਂਜੀ, ਅੱਜ ਮੈਂ Marino Wool ਦੇ ਵਿੱਚ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਪੀਸ ਚੈੱਕ ਕਰੋ ਜਰਾ ਕਿ ਰੇਟ ਬਹੁਤ ਘੱਟ ਰੇਟ ਦੇ ਉੱਪਰ ਸੂਟ ਦੇ ਰਿਹਾ ਹਾਂ। ਵੀਡੀਓ ਅੱਜ ਦਾ ਪਹਿਲਾ ਆਰਟੀਕਲ ਦੇਖੋ ਜੀ, ਬਹੁਤ ਵਧੀਆ Marino Wool ਦਾ ਸੂਟ ਹੈ, ਕਸ਼ਮੀਰੀ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਨਾਲ ਬਾਟਮ ਮਿਲੂਗੀ ਤੇ ਸ਼ਾਲ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਸ਼ਾਲ ਹੈ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ, ਕੋਈ ਐਕਸਟਰਾ ਚਾਰਜ ਨਹੀਂ ਜੀ। ਆ ਲਓ, Marino Wool ਦੇ ਉੱਪਰ ਮਿਲੂਗੀ ਜੀ ਨਾਲ ਸ਼ਾਲ। ਪ੍ਰਿੰਟਿੰਗ ਚੈੱਕ ਕਰੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਰੰਗ ਤੁਹਾਨੂੰ ਮੈਂ ਦਿਖਾਊਂਗਾ, ਬਹੁਤ ਸੋਹਣੇ ਪੀਸ ਨੇ ਔਰ ਰੇਟ ਵੀ ਬਹੁਤ ਘੱਟ ਰੇਟ ਦੇ ਵਿੱਚ ਸੂਟ ਹੈ ਜੀ। ਇਹ ਲਓ, ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ। ਰੇਟ ਰਹੂਗਾ ਸਿਰਫ ਸੱਤ ਸੌ ਪੰਜਾਹ ਰੁਪਏ ਜੀ। Courier all over India free ਰਹੂਗਾ, ਕੋਈ ਐਕਸਟਰਾ ਚਾਰਜੇਸ ਨਹੀਂ। ਪ੍ਰਿੰਟਿੰਗ ਚੈੱਕ ਕਰੋ, ਮਸਟਰਡ ਕਲਰ ਦਾ ਪੀਸ ਹੈ ਔਰ ਨਾਲ ਦੇਖੋ ਸ਼ਾਲ ਤੁਹਾਨੂੰ ਦਿਖਾਊਂਗਾ, ਬਹੁਤ ਖੂਬਸੂਰਤ ਸ਼ਾਲ ਹੈ। ਆ ਲਓ ਜੀ, ਪੀਸ ਚੈੱਕ ਕਰੋ ਜੀ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਇਹਦੀ ਸ਼ਾਲ ਬਣੀ ਹੋਈ ਹੈ ਨਾਲ। ਸਿਰਫ ਸੱਤ ਸੌ ਪੰਜਾਹ ਰੁਪਏ ਜੀ। Courier all over India free ਰਹੂਗਾ, ਕੋਈ ਐਕਸਟਰਾ ਚਾਰਜ ਨਹੀਂ ਜੀ। ਆ ਲਓ ਜੀ, ਇਹਦੇ ਚ ਆ ਗਿਆ ਜੀ ਚੈਰੀ ਕਲਰ ਦੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਨੈਕ ਬਣਿਆ ਹੋਇਆ, ਬਹੁਤ ਵਧੀਆ ਪੀਸ ਹੈ ਜੀ। ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ। ਨੈਕ ਦੇ ਉੱਪਰ ਵੀ ਕਸ਼ਮੀਰੀ ਪ੍ਰਿੰਟਿੰਗ ਹੈ ਸਾਰੀ, ਘੇਰੇ ਦੇ ਉੱਪਰ ਵੀ ਪੂਰੀ, ਫਰੰਟ ਤੇ ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਬੈਕ ਦੇ ਉੱਪਰ ਇਹਦਾ ਅਲੱਗ ਪ੍ਰਿੰਟਿੰਗ ਹੈ। ਪਲੇਨ ਬਾਟਮ ਰਹੂਗੀ ਜੀ, ਢਾਈ ਮੀਟਰ ਦੀ ਬਾਟਮ ਹੈ ਤੇ ਢਾਈ ਮੀਟਰ ਦੀ ਉਹ ਸ਼ਰਟ ਰਹੂਗੀ। ਆ ਪੀਸ ਚੈੱਕ ਕਰੋ, Marino Wool ਦੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਨੇ ਜੀ, ਸਿਰਫ ਸੱਤ ਸੌ ਪੰਜਾਹ ਰੁਪਏ ਜੀ। Courier all over India free. Piece check ਕਰੋ ਜਰਾ, ਖੂਬਸੂਰਤ ਪੀਸ। ਆ ਲਓ ਜੀ, ਫਰੋਜ਼ੀ ਕਲਰ ਵੀ ਆ ਗਿਆ ਇਹਦੇ ਚ, ਰੰਗ ਬਹੁਤ ਸੋਹਣੇ ਆਏ ਨੇ। ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ। ਆ ਲਓ, ਕਲਰ ਚੈੱਕ ਕਰੋ ਫਰੋਜ਼ੀ, ਕੀ ਬਾਤ ਹੈ, ਬਹੁਤ ਸੋਹਣੇ ਪੀਸ ਹੈ ਜੀ। ਬਹੁਤ ਕੱਪੜਾ ਵੀ ਬਹੁਤ ਸੌਫਟ ਕੱਪੜਾ ਆ, ਕੋਈ ਕੰਪਲੇਂਟ ਨਹੀਂ ਆਊਗੀ ਸੂਟ ਦੀ। ਪੂਰੀ ਲੈਂਥ ਦਾ ਸੂਟ ਹੈ, ਕੋਈ ਛੋਟਾ ਸੂਟ ਨਹੀਂ ਹੈਗਾ। ਰੇਟ ਸਿਰਫ ਸੱਤ ਸੌ ਪੰਜਾਹ ਰੁਪਏ ਜੀ। Courier all over India free ਰਹੂਗਾ, ਕੋਈ ਐਕਸਟਰਾ ਚਾਰਜ ਨਹੀਂ। ਸ਼ਾਲ ਚੈੱਕ ਕਰੋ ਜੀ ਇਹਦੀ, ਫਰੋਜ਼ੀ ਕਲਰ ਦੀ ਸ਼ਾਲ ਹੈ, ਕੀ ਬਾਤ ਹੈ, ਔਰ ਪ੍ਰਿੰਟਿੰਗ ਇੱਕ ਨੰਬਰ ਜੀ। ਆ ਲਓ, ਕਲਰ ਆ ਗਿਆ ਜੀ, ਰੈਡਿਸ਼ ਜਿਹਾ ਕਲਰ ਹੈ, ਬਿਲਕੁਲ ਨਵਾਂ ਕਲਰ ਹੈ ਇਹ। ਆ ਲਓ, ਰੈੱਡ ਬਲੱਡ ਜਿਹਾ ਸ਼ੇਡ ਹੈ। ਸੱਤ ਸੌ ਤੇ ਪੰਜਾਹ ਰੁਪਏ ਜੀ। ਪੀਸ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ ਜੀ। ਬ੍ਰਾਂਡ ਸਾਰੇ ਜਿਹੜੇ ਨਾ ਰੋਹਾਬ ਬ੍ਰਾਂਡ ਦੇ ਪੀਸ ਨੇ, ਬ੍ਰਾਂਡਡ ਪੀਸ ਦਊਂਗਾ, ਕੋਈ ਦੂਜਾ ਪੀਸ ਨਹੀਂ ਦਊਂਗਾ। ਆ ਲਓ ਜੀ, ਸ਼ਾਲ ਚੈੱਕ ਕਰੋ ਇਹਦੀ, ਕਿੱਡੀ ਸੋਹਣੀ ਖੂਬਸੂਰਤ ਸ਼ਾਲ ਹੈ। ਰੇਟ ਰਹੂਗਾ ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ। Courier all over India free. Next design ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ Marino Wool ਦੇ ਵਿੱਚ ਪੀਸ ਹੈ ਜੀ ਸਾਰਾ। ਆ ਲਓ, ਪੀਸ ਚੈੱਕ ਕਰੋ ਜੀ, ਬਹੁਤ ਖੂਬਸੂਰਤ ਪੀਸ ਹੈ ਜੀ। ਆਊਟਲਾਈਨਿੰਗ ਕੀਤੀ ਹੋਈ ਹੈ, ਐਮਬ੍ਰੋਇਡਰੀ ਹੈ ਨਾਲ, ਡਿਜੀਟਲ ਪ੍ਰਿੰਟਿੰਗ ਹੈ ਜੀ। ਫਰੋਜ਼ੀ ਕਲਰ ਦੀ ਇਹਦੇ ਨਾਲ ਤੁਹਾਨੂੰ ਮਿਲੂਗੀ ਜੀ ਬਾਟਮ। ਨੈਕਲਾਈਨ ਚੈੱਕ ਕਰ ਲਓ, ਪੂਰੀ ਫਰੰਟ ਚੈੱਕ ਕਰੋ ਜਰਾ। ਬਹੁਤ ਵਧੀਆ ਪੀਸ ਨੇ ਜੀ ਸਾਰੇ। ਘੇਰੇ ਦੇ ਉੱਪਰ ਵੀ ਸਾਰੀ ਕਢਾਈ ਕੀਤੀ ਹੋਈ ਹੈ ਜੀ, ਆਊਟਲਾਈਨਿੰਗ ਕੀਤੀ ਹੋਈ ਆ। ਔਰ ਨਾਲ ਸ਼ਾਲ ਦਿਖਾਊਂਗਾ ਜੀ, ਬਹੁਤ ਖੂਬਸੂਰਤ ਸ਼ਾਲ ਜੀ। ਆ ਲਓ, ਸ਼ਾਲ ਚੈੱਕ ਕਰੋ ਜਰਾ। ਇਹ ਰਮੇਸ਼ ਟੈਕਸ ਦਾ ਪੀਸ ਹੈ ਜੀ। ਪੀਸ ਚੈੱਕ ਕਰੋ, ਸਿਰਫ ਅੱਠ ਸੌ ਤੇ ਪੰਜਾਹ ਰੁਪਏ ਜੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਛੋਟੀ ਜਿਹੀ ਵੀਡੀਓ ਹੁੰਦੀ ਹੈ ਮੇਰੀ, ਜ਼ਿਆਦਾ ਲੰਬੀ ਵੀਡੀਓ ਨਹੀਂ ਹੁੰਦੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਚੈਰੀ ਜਿਹਾ ਕਲਰ ਹੈ। ਚੈਰੀ ਕਲਰ ਦੀ ਆ ਦੇਖੋ ਬਾਟਮ ਇਹਦੇ ਨਾਲ ਵਾਲੀ ਮਿਲੂਗੀ ਜੀ ਤੁਹਾਨੂੰ। ਫਲਾਵਰ ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਔਰ ਨਾਲ ਸ਼ਾਲ ਦਿਖਾਊਂਗਾ, ਬਹੁਤ ਖੂਬਸੂਰਤ ਸ਼ਾਲ ਜੀ। ਤੋਹਫਾ ਪੀਸ ਨੇ ਜੀ ਅੱਜ ਦੇ। ਆ ਲਓ, ਦੇਖੋ ਸ਼ਾਲ, ਸ਼ਾਲ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਜ਼ਬਰਦਸਤ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਰੇਟ ਰਹੂਗਾ ਸਿਰਫ ਅੱਠ ਸੌ ਤੇ ਪੰਜਾਹ ਰੁਪਏ ਜੀ। Courier all over India free ਜੀ। ਮਸਟਰਡ ਕਲਰ ਆ ਗਿਆ ਜੀ। ਬਸ ਇੱਕ ਕੰਮ ਕਰਨਾ ਤੁਸੀਂ ਅੱਜ, ਸਕਰੀਨਸ਼ਾਟ ਜਲਦੀ ਲੈ ਕੇ ਭੇਜ ਦਿਓ। ਮੇਰੇ ਕੋਲ ਨਾ ਲਿਮਟਿਡ ਪੀਸ ਨੇ, ਜ਼ਿਆਦਾ ਪੀਸ ਨਹੀਂ ਹੈਗੇ। ਕਿਤੇ ਇਹ ਨਾ ਹੋਵੇ ਵੀ ਤੁਸੀਂ ਪਸੰਦ ਕਰਦੇ ਰਹਿ ਜਾਵੋ, ਕਿ ਸੂਟ ਕੋਈ ਹੋਰ ਹੀ ਲੈ ਜਾਵੇ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਮਸਟਰਡ ਕਲਰ ਦਾ ਪੀਸ ਹੈ। ਬਹੁਤ ਪਿਆਰੇ ਪੀਸ ਆਏ ਨੇ ਅੱਜ, ਕਢਾਈ ਕੀਤੀ ਹੋਈ ਆ। ਰਮੇਸ਼ ਟੈਕਸ ਦੇ ਪੀਸ ਨੇ, ਬ੍ਰਾਂਡਡ ਪੀਸ ਨੇ। ਤੁਹਾਨੂੰ ਪਤਾ ਹੈ ਮੈਂ ਬ੍ਰਾਂਡਡ ਪੀਸ ਹੀ ਵੇਚਦਾ, ਦੂਜੇ ਵੇਚਦਾ ਹੀ ਨਹੀਂ ਜੀ। ਆ ਲਓ ਜੀ, Marino Wool ਦਾ ਸੂਟ ਹੈ ਜੀ। ਪਲੇਨ ਬਾਟਮ ਹੈ ਜੀ, ਡਿਜੀਟਲ ਪ੍ਰਿੰਟਿੰਗ ਦੀ ਸ਼ਰਟ ਆ। ਪੀਸ ਚੈੱਕ ਕਰੋ ਜਰਾ, ਨਾਲ ਕਢਾਈ ਦੇਖੋ ਕਿੱਡੀ ਸ਼ਾਨਦਾਰ। ਨੈਕ ਦੇ ਉੱਪਰ, ਸਾਰੇ ਫਲਾਵਰ ਦੇ ਉੱਪਰ, ਘੇਰੇ ਦੇ ਉੱਪਰ, ਬਾਹਾਂ ਦੇ ਉੱਪਰ ਤੁਹਾਨੂੰ ਪ੍ਰਿੰਟਿੰਗ ਅਲੱਗ ਮਿਲੂਗੀ ਜੀ। ਜਦੋਂ ਸੂਟ ਸਟਿਚ ਹੋ ਜਾਣਾ ਨਾ, ਬਹੁਤ ਸੋਹਣਾ ਸੂਟ ਲੱਗੂਗਾ ਇਹ ਬਣਿਆ ਹੋਇਆ। ਆ ਲਓ, ਆ ਲਓ ਜੀ, ਸ਼ਾਲ ਦੇਖੋ ਜੀ, ਕਿੱਡੀ ਸ਼ਾਨਦਾਰ ਸ਼ਾਲ ਹੈ। ਸਿਰਫ ਅੱਠ ਸੌ ਪੰਜਾਹ ਰੁਪਏ ਜੀ। ਇਸ ਰੇਟ ਦੇ ਵਿੱਚ ਤੁਹਾਨੂੰ Courier Free ਕੋਈ ਵੀ ਨਹੀਂ ਦਊਗਾ ਜੀ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ। ਮਾਊਸ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸੋਹਣੇ ਕਲਰ ਨੇ। ਤੁਹਾਨੂੰ ਮੈਂ ਪੀਸ ਦਿਖਾਉਣਾ, ਬੈਕ ਵੀ ਦਿਖਾਊਂਗਾ ਨਾਲੇ ਤੁਹਾਨੂੰ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਹਲੋ ਜੀ, ਫਰੰਟ ਦੇ ਉੱਪਰ ਕਢਾਈ ਕੀਤੀ ਹੋਈ ਆ, ਕੱਲੇ ਕੱਲੇ ਫਲਾਵਰ ਦੇ ਉੱਪਰ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਹਲੋ ਜੀ, ਬੈਕ ਵੀ ਚੈੱਕ ਕਰ ਲਓ ਜੀ, ਬੈਕ ਵੀ ਪ੍ਰਿੰਟਡ ਹੈ। ਪੀਸ ਬਹੁਤ ਸ਼ਾਨਦਾਰ ਪੀਸ ਨੇ। ਮਾਊਸ ਕਲਰ ਦਾ ਪੀਸ ਹੈ ਜੀ। ਢਾਈ ਮੀਟਰ ਸ਼ਰਟ ਹੈ ਔਰ ਢਾਈ ਮੀਟਰ ਦੀ ਬਾਟਮ ਹੈ। ਪੂਰੀ ਲੰਬੀ ਚੌੜੀ ਸ਼ਾਲ ਹੈ। ਕੋਈ ਛੋਟੇ ਪੀਸ ਨਹੀਂ ਹੈਗੇ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਖੂਬਸੂਰਤ ਪੀਸ ਹੈ ਜੀ। ਰੇਟ ਰਹੂਗਾ ਸਿਰਫ ਅੱਠ ਸੌ ਤੇ ਪੰਜਾਹ ਰੁਪਏ। ਹਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਲਾਈਟ ਗ੍ਰੇ ਕਲਰ ਦਾ ਪੀਸ ਹੈ ਜੀ। ਪੀਸ ਦੇਖੋ ਪਹਿਲਾਂ ਤਾਂ, ਕਿਆ ਬਾਤ ਹੈ! ਡਾਇਮੰਡ ਦਾ ਕੰਮ ਕੀਤਾ ਹੈ ਜੀ ਘੇਰੇ ਤੇ ਵੀ ਤੇ ਨੈਕ ਲਾਈਨ ਦੇ ਉੱਪਰ ਵੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਰਮੇਸ਼ ਟੈਕਸ ਦੇ ਪੀਸ ਨੇ। ਕੋਈ ਤੁਹਾਨੂੰ ਇਹ ਨਹੀਂ ਨਾ, ਜਿਵੇਂ ਕਹਿੰਦੇ ਹੁੰਦੇ ਨੇ ਵੀ ਐਵੇਂ ਅੰਮ੍ਰਿਤਸਰੀ ਮਾਲ ਚੱਕ ਕੇ ਫੜਾ ਦੂਗਾ ਕੋਈ, ਤੁਹਾਨੂੰ ਗਲਤ ਪੀਸ ਦਊਗਾ। ਤੁਹਾਨੂੰ ਪਤਾ ਹੀ ਆ, ਮੈਂ ਕੋਈ ਗਲਤ ਪੀਸ ਨਹੀਂ ਦਿੰਦਾ। ਆ ਲਓ ਜੀ, ਪੀਸ ਚੈੱਕ ਕਰੋ। ਆ ਲਓ, ਬ੍ਰਾਂਡ ਨਾਲ ਉੱਪਰ ਇਹਦੇ ਪ੍ਰਿੰਟ ਕੀਤਾ ਹੋਇਆ ਪੀਸ ਦਿਖਾ ਦਿਓ ਜੀ। ਬ੍ਰਾਂਡ ਰਮੇਸ਼ ਟੈਕਸ ਦੇ ਪੀਸ ਨੇ। ਪ੍ਰਿੰਟਿੰਗ ਚੈੱਕ ਕਰੋ ਜਿਹੜਾ, ਲਾਈਟ ਗ੍ਰੇ ਕਲਰ ਦਾ ਪੀਸ ਹੈ, ਬਹੁਤ ਖੂਬਸੂਰਤ ਪੀਸ ਹੈ। ਸਿਰਫ ਅੱਠ ਸੌ ਤੇ ਪੰਜਾਹ ਰੁਪਏ ਜੀ। ਆ ਲਓ ਜੀ, ਇਹਦੇ ਚ ਕਲਰ ਮਿਲੂਗਾ ਜੀ ਇੱਕ ਪੀਚ ਕਲਰ ਜੀ। ਪੀਚ ਕਲਰ ਦੇਖੋ, ਖੂਬਸੂਰਤ ਪੀਸ ਹੈ। ਆ ਲਓ ਪੀਸ ਦੇਖੋ, ਘੇਰਾ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟ ਨੇ ਜੀ। ਇਹ ਸਾਰੇ Marino Wool ਦੇ ਪੀਸ ਨੇ। ਆ ਲਓ ਜੀ, ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਸ਼ਾਲ ਹੈ ਜੀ। ਸਿਰਫ ਅੱਠ ਸੌ ਪੰਜਾਹ ਰੁਪਏ ਜੀ। ਪ੍ਰਿੰਟਿੰਗ ਦੇਖੋ, ਕਿੱਡੀ ਜ਼ਬਰਦਸਤ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ, ਕਲਰ ਆ ਗਿਆ ਜੀ ਲਾਈਟ ਸੀ ਗ੍ਰੀਨ ਜਿਹਾ ਕਲਰ ਹੈ, ਫਰੋਜ਼ੀ ਜੀ ਟੋਨ ਦੇ ਉੱਪਰ ਨਵਾਂ ਕਲਰ ਆ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਰਮੇਸ਼ ਟੈਕਸ ਦੇ ਪੀਸ ਨੇ, Marino Wool ਦਾ ਪੀਸ ਹੈ। ਵੀਡੀਓ ਲਾਸਟ ਤੱਕ ਦੇਖ ਕੇ ਸਕਿਪ ਨਹੀਂ ਕਰਨੀ, ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਲਓ ਜੀ, ਸ਼ਾਲ ਇਹਦੀ, ਸ਼ਾਲ ਚੈੱਕ ਕਰੋ, ਬਹੁਤ ਖੂਬਸੂਰਤ ਪੀਸ ਹੈ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਪਿੰਕ ਕਲਰ, ਸਿਰਫ ਅੱਠ ਸੌ ਤੇ ਪੰਜਾਹ ਰੁਪਏ ਜੀ। ਕਲਰ ਦੇਖੋ, ਪਿੰਕ ਕਲਰ ਵੀ ਕਿੱਡਾ ਸ਼ਾਨਦਾਰ ਕਲਰ ਹੈ। ਖੁੱਲੇ ਡੁੱਲੇ ਸੂਟ ਬਣਨਗੇ ਜੀ, ਕੋਈ ਕੰਪਲੇਂਟ ਨਹੀਂ ਆਉਣੀ, ਕਿਉਂ ਬ੍ਰਾਂਡਡ ਸੂਟ ਨੇ। ਆ ਲਓ, ਤੁਹਾਨੂੰ ਪਤਾ ਹੀ ਆ ਮੈਂ ਹਲਕੇ ਪੀਸ ਤਾਂ ਵੇਚਦਾ ਹੀ ਨਹੀਂ ਜੀ। ਜਿਹੜੇ ਕਸਟਮਰ ਮੇਰੇ ਤੋਂ ਲੈਂਦੇ ਆ ਨਾ ਰੂਟੀਨ ਦੇ ਵਿੱਚ, ਉਹ ਮੇਰੇ ਕੋਲੋਂ ਹੀ ਲੈਂਦੇ ਨੇ। ਆ ਲਓ, ਦੇਖੋ ਸ਼ਾਲ ਇਹਦੀ, ਪਿਓਰ Marino Wool ਦਾ ਸੂਟ ਹੈ। ਰੇਟ ਸਿਰਫ ਅੱਠ ਸੌ ਪੰਜਾਹ ਰੁਪਏ, courier all over India free. ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਜਲਦੀ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।